ਹਾਲੋ ਬਾਈ ਚਲੋ ਕੋਈ ਗੱਲ ਨਹੀਂ ਹੋਇਆ ਤਾਂ ਇਹ ਦੇਖੋ ਵਾਹਿਗੁਰੂ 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 ਲੜੋ ਨਾ ਲੜੋ ਨਾ ਮੇਰੀ ਗੱਲ ਤਾਂ ਸੁਣੋ ਲੜੋ ਨਾ ਯਾਰ ਧਿਆਨ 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 ਮੇਰੀ ਗੱਲ ਤਾਂ ਸੁਣੋ ਮੈਂ ਨਾ ਰੋਕ ਤਾ ਜਾ ਯਾਰ ਤੂੰ ਨਹੀਂ ਉਤਾਰੀ ਆਜਾ ਆਜਾ ਮੈਂ ਕੁੱਡੀ ਲੈ ਕੇ ਆਣੀ ਯਾਰ ਕਿਉਂ ਪਰਾਈ ਨਾ ਦੋ ਤੂੰ ਵੀਰੋ ਛੱਡ ਦੇ ਓਏ ਓਏ 1 ਮਿੰਟ ਓ ਵੀਰੇ 1 ਮਿੰਟ ਗੱਲ ਤਾਂ ਸੁਣ ਲੋ ਸਾਡੀ ਗੱਲ ਤਾਂ ਸੁਣ ਲੋ ਤੁਹਾਨੂੰ ਹੋਰ ਕੀ ਪ੍ਰੋਬਲਮ ਖਾਣ ਓ ਯਾਰ ਓ ਸਾਡੀ ਗੱਲ ਤਾਂ ਸੁਣ ਲੋ ਖਾਣ ਪੀਣ ਦੀ ਉਹ ਦਿੱਕਤ ਆਉਂਦੀ ਆ ਖਾਣ ਪੀਣ ਲੈ ਕੇ ਆਵਾਂਗੇ ਅਸੀਂ ਵੇਰੀ ਬੋੜਨਾ ਕਰਨੇ ਅਸੀਂ ਲੈ ਕੇ ਆਵਾਂਗੇ ਹੋਰ ਚੀਜ਼ਾਂ ਖਾਣ ਤੇ ਨੂੰ ਖਾਣ ਪੀਣ ਨੂੰ ਲੈ ਕੇ ਆਵਾਂਗੇ ਜੀ ਸਾਰਾ ਕੁਝ ਉਹਨਾਂ 5 ਘੰਟੇ ਦੋ ਦੋ ਆ ਲਓ ਆਉਂਗੇ ਯਾਰ ਆਵਾਂਗੇ ਯਾਰ ਵੇਖ ਲਾ ਪੀਓ ਆਹ ਹੋ ਰੱਬਾ ਤੇਰੀ ਸਾਈਡੀਆਂ ਆਉਂਦੇ ਆ ਆ ਦੇਖੋ ਕਿਹਦੇ ਦੇ ਘਰ ਜਾਣੇ ਆ ਤਾ ਵਾਹੇ ਆਵੇ ਸਾਡ ਦੇ ਦਾ ਮਾੜੀ ਜੀ ਬੋੜਦਾ ਆ ਦੇ ਆਵੇ ਮੁਰਤੇ ਆ ਕੇ ਭੈਣ ਲੈ ਜੀਏ ਨਹੀਂ ਮੈਂ ਮੋਕੇ ਲੈ ਆਉਂਦੀ ਜਾਂ ਲੈ ਆਉਣ ਕੰਗਾਰਾ ਸਮਾਨ ਲੈ ਆਉਂਦੀ ਕੋਈ ਜਾਊਗਾ ਰੰਦਾ ਲੈ ਜਾਈਏ ਭੈਣ ਨੂੰ ਲੈ ਕੇ ਇੱਕ ਭੈਣ ਨੂੰ ਬਿਠਾ ਲਈਏ ਰੁਕ ਜਾਓ ਰੁਕ ਜਾਓ ਇੱਕ ਮਿੰਟ ਰੁਕ ਜਾਓ ਯਾਰ ਇੱਕ ਮਿੰਟ ਰੁਕ ਜਾਓ ਵਾਹਿਗੁਰੂ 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 ਕੋਈ ਨਹੀਂ ਪਹੁੰਚਿਆ ਇੱਥੇ ਸਭ ਪਛੇਤ ਨਹੀਂ ਜਾਂਦੇ ਇਹ ਨਾਲੇ ਲੇਗਲਾਤ ਤਰੂਣਾ ਹੁੰਦਾ ਦੇਖ ਕੇ ਲਾ ਬਿਲਕੁਲ ਬਿਲਕੁਲ ਜਿਆਦਾ ਦੇ ਇਲਾਕਾ ਬਿਲਕੁਲ ਇਸ ਡੇਟ ਨਹੀਂ ਆ ਗਈ ਜਦੋਂ ਤੁਸੀਂ ਉਹ ਦੇਣ ਲੱਗੇ ਸੀ ਨਾ ਉਹ ਦੇਖ ਲਓ ਤੁਸੀਂ ਕਿਵੇਂ ਮਤਲਬ ਪਹੁੰਚਾਇਆ ਹੋਗਾ ਆ ਨਿਕਲੀ ਹੋਣਾ ਪਿਆਲਾ ਸੁਣ ਕੇ ਤਾਂ ਨਹੀਂ ਦੇਖੇ ਬਿਲਕੁਲ ਵੀਰੇ ਬਿਲਕੁਲ ਬਿਲਕੁਲ ਕੀ ਕਰੀਏ ਯਾਰ ਇਹ ਜੀ ਸਾਰੇ ਪੰਜਾਬ ਚ ਹੁਣ ਕਿੱਥੇ ਕਿੱਥੇ ਜਾਈਏ ਯਾਰ ਬਿਲਕੁਲ ਸਮਝੀ ਨੇ ਸਾਰੇ ਹੀ ਹਾਲਾਤ ਇਹ ਮਾੜੇ ਆ ਬਿਲਕੁਲ ਬਿਲਕੁਲ ਕਲਾਂ ਨਾ ਔਰ ਉਧਰੋਂ ਕਿੱਧਰ ਕਿੱਧਰ ਨੂੰ ਜਾਈਏ ਯਾਰ ਖਾਣ ਪੀਣ ਦੀ ਤਾਂ ਇੰਨੀ ਦਿੱਕਤ ਆ ਜੀ ਜਦੋਂ ਹੁਣ ਅਸੀਂ ਉਹਰੇ ਫੜਾਇਆ ਖਾਣ ਨੂੰ ਬਿਸਕੁਟ ਬਸ ਸਾਰੇ ਇੱਕ ਦੂਜੇ ਦੇ ਉੱਪਰ ਦੀ ਹੋ ਕੇ ਇੱਥੇ ਲੋਕ ਭੁੱਖੇ ਬੈਠੇ ਹੋ ਆ ਤਿੰਨ ਦਿਨ ਤੋਂ ਹੁਣ ਤਿੰਨ ਦਿਨ ਤੋਂ ਰੋਣ ਦੇ ਆ ਰੋਣ ਲੱਗ ਜਾਂਦੇ ਨੇ ਜੀ ਵੀਰ ਤਿੰਨ ਦਿਨ ਤੋਂ ਭੁੱਖੇ ਦੱਸਦੇ ਨੇ ਜੀ ਜਿਹੜੀ ਬ੍ਰੈਗਨੇਟ ਹੋਰ ਤੇ ਕਿੱਧਰੇ ਹੋ ਬ੍ਰੈਗਨੇਟ ਭੈਣ ਆ ਜੋਦੇ ਦੇ ਵਾਈਫ ਜੋਦੇ ਦੇ ਜੋਦੇ ਦੀ ਵਾਈਫ ਕੋਲ ਤਾਂ ਬੱਚਾ ਹੋਣਾ ਜੀ ਕਿੱਥੇ ਆ ਘਰ ਜੋਦੇ ਦਾ ਜੀ ਘਰ ਕਿੱਥੇ ਆ ਹਾਂ ਜੀ ਇੰਨੇ ਬਾਈ ਹਾਂ ਹਾਂ ਪਾਣੀ ਲੈ ਬੜਾ ਪਾਣੀ ਪਿਲਾਓ ਬਾਈ ਨੂੰ ਯਾਰ ਉਹ ਬਾਈ ਨੂੰ ਪਾਣੀ ਪਾਪਾ ਦਾ ਕਰਦਾ ਪਾਣੀ ਦੇ ਬਾਈ ਬਾਈ ਪਫੜ ਯਾਰ ਉਹ ਸੈਟ ਉੱਪਰ ਹੈਲੋ ਇੱਕ ਇੱਕ ਬੋਤਲ ਪਾਣੀ ਪੀਤਾ ਨਹੀਂ ਨਹੀਂ ਪਾਣੀ ਨਹੀਂ ਪੀਤਾ ਹੀ ਨਹੀਂ ਪਾਣੀ ਅੱਛਾ ਹਾਂ ਜੀ ਲੈ ਤੁਸੀਂ ਵੀ ਪੀਓ ਲੈ ਫੜੋ ਆਪਣਾ ਆਪਣਾ ਲਾ ਵਾ ਕਿੱਥੇ ਪਤਾ ਕੀਤਾ ਹੀ ਫਿਰ ਤੁੰਨੇ ਕੋਲ ਕੋਈ ਹੈਲਪਲੀ ਆਇਆ ਕੋਈ ਬੰਦਾ ਹੋਰ ਕੋਈ ਕਰਦੇ ਬਈ ਕਰ ਦੂਗਾ ਓਕੇ ਕੁਛ ਖਾਣ ਨੂੰ ਦੇ ਕੇ ਗਏ ਪਾਣੀ ਲੈ ਕੇ ਗਏ ਪਾਣੀ ਦੇ ਕੇ ਗਏ ਖਾਣ ਪੀਣ ਦੇ ਵੀਰੇ ਦੋ ਤਿੰਨ ਵੋਟਾਂ ਉਰੇ ਲੈ ਕੇ ਲੈ ਕੇ ਸਾਰੀਆਂ ਦੇ ਇਤਨੀ ਲੈ ਕੇ ਹੋਣ ਉਹ ਉਧਰ ਆ ਸਕਦੇ ਇੱਥੇ ਵੀਰ ਮਨਜੋਤ ਸਿੰਘ ਗੜਦੀਵਾਲ ਤੋਂ ਪਿਛਲੇ 25 ਦਿਨ ਤੋਂ ਜਿਹੜੀ ਸਵਾਵਾ ਮਾਂ ਦੇ ਰਹੀ ਹੈ ਜੀ ਹੜਾਂ ਦੇ ਵਿੱਚ ਜਿੰਨੇ ਵੀ ਵੀਰ ਜਿਹੜੇ ਘਰਾਂ ਦੇ ਵਿੱਚ ਫਸ ਜਾਂਦੇ ਨੇ ਹੁਣ ਵੀ ਇੱਕ ਪ੍ਰੈਗਨੈਂਟ ਲੇਡੀ ਨੂੰ ਜਿਹੜਾ ਲੈਣ ਚੱਲੇ ਆ ਜੀ ਕਿਹੜਾ ਪਿੰਡਾ ਵੀਰੇ ਉਹ ਵੀਰੇ ਨੰਗਲ ਸੋਲੇ ਬਾਬਾ ਜੀ ਠੀਕ ਹੈ ਠੀਕ ਹੈ ਜੀ ਹਾਂ ਜੀ ਨੰਗਲ ਸੋਲ ਤੋਂ ਅਵੇ ਉਹ ਕਦੋਂ ਕਦੇ ਫਸੇ ਪਏ ਨੇ ਜੀ ਬਾਬਾ ਜੀ ਤੇ ਨੇ ਜਿੰਨੇ ਦਿਨ ਹੋ ਗਏ ਜਿੰਨੇ ਦਾ ਹੜ੍ਹ ਆਇਆ ਨਾ ਉਦੋਂ ਦਾ ਹੀ ਫਸੇ ਨੇ ਠੀਕ ਠੀਕ ਔਰ ਇਸ ਵਕਤ ਜਿਹੜੀਆਂ ਤਿੰਨ ਵੋਟਾਂ ਨੇ ਜੀ ਸੰਸਦਰ ਵੱਲੋਂ ਬੱਚੇ-ਬੁੱਚੇ ਵੀ ਨਾਲ ਬਹੁਤ ਫਸੇ ਹੋਤੇ ਪ੍ਰੋਬਲਮ ਚ ਨੇ ਠੀਕ ਆ ਵੀਰੇ ਹਾਂਜੀ ਉਹਨਾਂ ਨੂੰ ਪਰ ਬਹੁਤ ਵੱਡੇ ਪੱਧਰ ਤੇ ਜਿਹੜੀ ਪ੍ਰੋਬਲਮ ਆ ਨੁਕਸਾਨ ਬਹੁਤ ਵੱਡੇ ਪੱਧਰ ਤੇ ਆ ਜੀ ਹੁਣ ਅਸੀਂ ਨਦੀ ਦੇ ਵਿੱਚ ਜਿਹੜੀ ਆ ਪਾਈਆ ਵੀ ਰਹੋਣਾ ਨੇ ਜਿਹੜੀ ਇਹ ਬੋਟ ਪਰ ਨੁਕਸਾਨ ਬਹੁਤ ਵੱਡੇ ਪੱਧਰ ਦਾ ਕੁਝ ਫਸਲਾਂ ਤਾਂ ਗਈਆਂ ਤੇ ਘਰਾਂ ਦਾ ਨੁਕਸਾਨ ਆ ਘਰ ਟਹਿ ਗਏ ਲੋਕਾਂ ਦੇ ਬਿਜਲੀ ਬੰਦ ਆ ਵਾਈਫਾਈ ਜਿਹੜੇ ਇੰਟਰਨੈਟ ਦੀ ਸਬਾਮਾ ਬੰਦ ਨੇ ਜੋਤ ਵੀਰੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਪਾਲ ਵੀਰੇ ਇਹ ਜਿਹੜੇ ਲੋਕਾਂ ਦੀ ਜਿੰਦਗੀਆਂ ਮੈਂ ਤਾਂ ਹੋ ਗਿਆ 20-25 ਦਿਨ ਹੋ ਗਏ ਇਹਨਾਂ ਨੂੰ ਦੇਖ ਜਾ ਹਾਂਜੀ ਇੱਕ ਦਿਨ ਨਹੀਂ ਘਰ ਛੱਡਿਆ ਜਾਂਦਾ ਜਦੋਂ ਘਰਾਂ ਚੋਂ ਰੈਸਕਿਊ ਕਰ ਕਰ ਲਿਆਉਂਦੇ ਨਾ ਤਾਂ ਨਿਕਲਦੀ ਆ ਉਹਨਾਂ ਦੀ ਨਿਕਲਦੀ ਵੀ ਸਾਡਾ ਮਨ ਉਹਦਾ ਬੜਾ ਦੁਖੀ ਹੁੰਦਾ ਯਾਰ ਜਦੋਂ ਬੰਦੇ ਆਣ ਘਰ ਸਮਾਨ ਪਾਣੀ ਨਾਲ ਨਾ ਖਰਾਬ ਹੋਇਆ ਛੱਡ ਕੇ ਆਪਣੀਆਂ ਕਿਸ਼ਤੀਆਂ ਚ ਲਿਆ ਲਿਆ ਬਾਹਰ ਛੱਡਦੇ ਆ ਬਿਲਕੁਲ ਬੜਾ ਮਨ ਦੁਖਦਾ ਯਾਰ ਇਹ ਨਾ ਉਹ ਦੇਖ ਕਿਦਾਂ ਛੱਤਾਂ ਦੇ ਲੋਕ ਬੇਗੀਰ ਆ ਜੀ ਬਿਲਕੁਲ ਉਹ ਦੇਖੀ ਉੱਪਰੋਂ ਨਹੀਂ ਵੀ ਆਉਣ ਲੱਪਿਆ ਉਹ ਤਰਪਾਲ ਹਾਂਜੀ ਬਿਲਕੁਲ ਉਹ ਦੇਖੋ ਛੱਤ ਦੇ ਉੱਪਰ ਨਾ ਜੀ ਮਤਲਬ ਤਰਪਾਲ ਪਾ ਕੇ ਜਿਹੜੀ ਉੱਪਰ ਬੈਠਾ ਪਰਿਵਾਰ ਹੁਣ ਉੱਪਰੋਂ ਮੀਂਹ ਆਊਗਾ ਜੀ ਉਹਨੇ ਜਿਹੜੀ ਨਦੀ ਦੇ ਵਿੱਚ ਜਿਹੜੀ ਗੱਡੀ ਆਪਣੀ ਜਾ ਰਹੀ ਆ ਜਿਹੜੀ ਕਿਸ਼ਤੀ